ਉਹ ਇੱਕ ਰਾਜਾ ਕੇ ਲੜਕਾ ਹੈ ਇੱਕ ਗਰੀਬ ਕੇ ਲੜਕਾ ਸੇਵਾ ਕਰਦਾ ਹੁੰਦਾ ਤਾਂ ਰਾਜਾ ਕੇ ਲੜਕਾ ਘੋੜੇ 'ਤੇ ਸਵਾਰ ਹੋ ਕੇ ਜਾਣਾ ਗਰੀਬ ਕੇ ਲइका ਸਾਈਕਲ 'ਪਾ ਜਾਣਾ ਸਾਈਕਲ ਦਾ ਵੀ ਟਾਇਰ ਇਹ ਕਰਦਾ ਕਿ ਵੀ ਹਵਾ ਘਟਦਾ ਹੌਲੀ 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 3-4 ਹੀ ਆਉਨ ਰਾਜਾ ਕੇ ਲੜਕਾ ਘੋੜੇ 'ਪਾ ਜਾਂਦਾ ਸਾਈਕਲ ਮੂਰੇ ਖੜਾ ਰੱਖਾ ਦਿੱਤਾ ਗਰੀਬ ਦੇ ਬੱਚੇ ਕਾ ਸਾਈਕਲ ਪਾਸੇ ਕਰੋ ਕਹਿੰਦਾ ਕੋਈ ਨਹੀਂ ਮਹਾਰਾਜ ਕੀ ਅਸੀਂ ਸੇਵਾ ਕਰਕੇ ਤੇਰਾ ਸਾਈਕਲ ਚੱਕ ਦਿੰਦਾ ਹੱਥ ਵਿੱਚ ਫੁੱਲ ਲਿਆ ਕਹਿੰਦਾ ਹਟਾ ਨਹੀਂ ਤਾਂ ਤੋੜ ਦੂਗਾ ਕਹਿੰਦਾ ਚੱਲ ਤੇਰੀ ਮਰਜ਼ੀ ਆ ਗੁਰੂ ਗੋਬਿੰਦ ਸਿੰਘ ਆਵਾਜ਼ ਆ ਮਾਰਿਆ ਕਬੀਰ ਪਾਕਤ ਆ ਜਾ ਤੂੰ ਇਹਦੀ سونے ਦਾ ਟੋਕਰਾ ਲੈ ਕੇ ਗਰੀਬ ਕੇ ਬੱਚੇ ਹੱਥਾਂ ਵਿੱਚ ਫੁੱਲ ਲੈ ਕੇ ਗਿਆ ਰਾਜਾ ਕੇ ਲੜਕਾ ਟੋਕਰਾ ਸੋਨੇ ਦਾ ਲੈ ਗਿਆ